ਹਾਂ ਹਾਂ ਇਹ ਬਾਬੇ ਦਾ ਧੂਣਾ ਸਾਹਿਬ। ਚਲੋ ਚਲੋ ਲੱਗ। ਤੁਸੀਂ ਦੇਖ ਰਹੇ Dailypublictimenews channel. ਅੱਜ ਸਾਡੀ ਪ੍ਰੈਸ ਦੀ ਟੀਮ ਕਸਬਾ ਛੇਹਰਟਾ ਗੁਮਾਨਪੁਰ ਪਹੁੰਚੇ ਆ ਤੇ ਇੱਥੇ ਬਾਬਾ ਮੇਹਰ ਸ਼ਾਹ ਦੀ ਦਰਗਾਹ ਹੈ, ਸੱਚੀ ਸਰਕਾਰ ਬਾਬਾ ਮੇਹਰ ਸ਼ਾਹ। ਤੇ ਉੱਥੋਂ ਦੇ ਸੇਵਾਦਾਰ ਅੰਦਰ ਨੇ ਬਲਵਿੰਦਰ ਸਿੰਘ ਸ਼ਾਹ, ਉਹਨੂੰ ਬਾਬਾ ਭੋਲਾ ਵੀ ਕਹਿੰਦੇ ਨੇ। ਉਹਨਾਂ ਨਾਲ ਹੋਰ ਵੀ ਸਾਡੇ ਪਰਮਜੀਤ ਗੋਪੀ ਜਿਹੜੇ ਆ ਇੱਥੋਂ ਦੇ ਵੈਲਫੇਅਰ ਸੁਸਾਇਟੀ ਬਣਾਉਣਾ ਚਾਹੁੰਦੇ, ਉਹ ਬਣਾ ਰਹੇ ਆ, ਉਹ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਨਾਲ।
ਲਾਲੋੜੀ ਸਰਕਾਰ ਦਾ ਜੈਕਾਰਾ, ਵੀਰਾ ਲੋਕਪਾਲ ਸਰਕਾਰ ਦਾ ਜੈਕਾਰਾ, ਬਾਪੂ ਸ਼ੇਰ ਸ਼ਾਹ ਵਲੀ ਦਾ।
ਹਾਂਜੀ, ਅੱਜ ਭੰਡਾਰੇ ਦੇ ਦਿਨ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਮਹਾਰਾਜ ਸੱਚੇ ਆਏ ਨੇ, ਬਾਪੂ ਮੇਹਰ ਸ਼ਾਹ ਦਾ ਮੇਲਾ ਮਨਾ ਰਹੇ ਆ ਸਾਰੇ ਪਿੰਡ ਦੇ ਨਗਰ ਵਾਸੀਏ ਦੇ ਨਾਲ ਜਿੰਨੇ ਹੈਗੇ ਆ। ਧੂਮ ਧਮਾ ਕੇ ਲੰਗਰ ਭੰਡਾਰਾ, ਬਹੁਤ ਪੂਰੀਆਂ, ਛੋਲੇ, ਜੋ ਜੋ ਲੰਗਰ ਦੇ ਵਿੱਚ ਬਣਦਾ, ਚੌਲ, ਪ੍ਰਸ਼ਾਦਾ, ਦਾਲ, ਫੁਲਕਾ, ਸਭ ਕੁਛ। ਇਹ ਨਾਲ ਆ ਬੱਚੇ ਆਪਣੇ ਭਰਾ ਵਾ, ਸਭ ਕੁਛ ਨਾਲ ਆ। ਬਾਪੂ ਮੇਹਰ ਸ਼ਾਹ ਦਾ ਮੇਲਾ, ਦੁੱਧ ਵਾਲੇ ਨੂੰ ਦੁੱਧ ਦਿੰਦਾ, ਪੁੱਤ ਵਾਲੇ ਨੂੰ ਪੁੱਤ ਦਿੰਦਾ, ਹਰ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ। ਹਾਂਜੀ।
ਆਹ ਲਓ ਜੀ, ਸਾਡੇ ਨਾਲ ਜੁੜ ਚੁੱਕੇ ਨੇ ਪਰਮਜੀਤ ਉਰਫ ਗੋਪੀ, ਵੈਲਫੇਅਰ ਸੁਸਾਇਟੀ ਜੋ ਬਾਬਾ ਮੇਹਰ ਸ਼ਾਹ ਦੀ ਬਣਾਈ ਜਾਂਦੀ, ਉਹਨਾਂ ਦਾ ਪ੍ਰੈਜ਼ੀਡੈਂਟ। ਅੱਛਾ, ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਅੱਜ?
ਜੈਕਾਰਾ ਬਾਬੇ ਮੇਹਰ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਦੇਖੋ ਜੀ, ਮੈਂ ਇੱਦਾਂ ਕਹਿਣਾ ਚਾਹੁੰਦਾ ਹਾਂ ਕਿ ਜੋ ਵੀ ਬਾਬਾ ਮੇਹਰ ਸ਼ਾਹ ਜੀ ਦਾ ਇਹ ਮੇਲਾ ਹੈ, ਜਿਵੇਂ ਹਰ ਸਾਲ ਬੜੀ ਧੂਮਧਾਮ ਦੇ ਨਾਲ ਇੱਕੀ ਭਾਦਰੋਂ ਨੂੰ ਮਨਾਇਆ ਜਾਂਦਾ ਹੈ, ਇਸੇ ਤਰ੍ਹਾਂ ਵੀ ਅੱਗੇ ਤੋਂ ਵੀ ਮਨਾਇਆ ਜਾਏਗਾ। ਔਰ ਜੋ ਵੀ ਸਾਡੇ ਮੁੱਖ ਸੇਵਾਦਾਰ ਨੇ ਬਾਬਾ ਭੋਲ ਸ਼ਾਹ ਜੀ, ਇਹਨਾਂ ਦੀ ਰਹਿਨੁਮਾਈ ਹੇਠ ਔਰ ਸਾਡੀ ਵੈਲਫੇਅਰ ਸੁਸਾਇਟੀ ਆ ਬਾਬਾ ਮੇਹਰ ਸ਼ਾਹ ਜੀ ਵੈਲਫੇਅਰ ਸੁਸਾਇਟੀ, ਜੋ ਕੁਛ ਕੁਛ ਹੀ ਦਿਨਾਂ ਤੱਕ ਰਜਿਸਟਰਡ ਹੋ ਰਹੀ ਆ। ਔਰ ਇਹ ਇਹਦਾ ਕਾਰਨ ਇਹ ਹੈ ਰਜਿਸਟਰ ਕਰਾਉਣ ਦਾ ਕਿ ਵੇਖੋ, ਬਾਬਾ ਜੀ ਦੇ ਦਰਬਾਰ ਤੇ ਬਹੁਤ ਜ਼ਿਆਦਾ ਕੰਮ ਹੋਣ ਵਾਲਾ ਹੈ, ਸ਼ਰਧਾਲੂ ਵੀ ਬਹੁਤ ਆ, ਪਰ ਕੋਈ ਅਜੇ ਨਾ ਮਤਲਬ ਖੁੱਲ੍ਹ ਕੇ ਅੱਗੇ ਨਹੀਂ ਆਉਂਦਾ, ਕਿਉਂਕਿ ਪਾਰਟੀ ਬਾਜੀ ਆ ਜਾਂਦੀ, ਪਾਰਟੀ ਬਾਜੀ ਕਾਰਨ ਕੋਈ ਕੰਮ ਨਹੀਂ ਕਰਦਾ। ਇਸ ਕਰਕੇ ਅਸੀਂ ਬਾਬਾ ਜੀ ਦੀ ਕਿਰਪਾ ਓਟ ਆਸਰਾ ਲੈ ਕੇ ਇੱਕ ਸੁਸਾਇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਜੋ ਵੀ ਆਪਣਾ ਸਾਰੇ ਸੱਜਣਾਂ ਦੇ ਸਹਿਯੋਗ ਨਾਲ ਚੱਲੇਗਾ ਉਹ ਕਰਾਂਗੇ। ਔਰ ਜੋ ਵੀ ਬਾਬਾ ਜੀ ਦਾ ਇੱਕ ਗੁੰਬਦ ਬਣਨ ਵਾਲਾ ਉਹ ਵੀ ਬਣਾਵਾਂਗੇ, ਔਰ ਉੱਪਰ ਹੋਰ ਵੀ ਕੰਮ ਹੋਣ ਵਾਲੇ ਆ। ਔਰ ਬਾਬਾ ਜੀ ਦੀ ਚਾਰ ਦੀਵਾਰੀ ਆ, ਕਿਉਂਕਿ ਚਾਰ ਦੀਵਾਰੀ ਨਾ ਹੋਣ ਕਾਰਨ ਇੱਥੇ ਬਹੁਤ ਜ਼ਿਆਦਾ ਆਪਣੀ ਮਨਮਤ ਲੋਕ ਕਰਦੇ ਆ, ਕੋਈ ਡੰਗਰ ਬੰਨ੍ਹ ਦਿੰਦਾ ਆ, ਕੋਈ ਪਾਥੀਆਂ ਬੰਨ੍ਹ ਦਿੰਦਾ। ਇਸ ਕਰਕੇ ਜੋ ਵੀ ਪੀਰਾਂ ਫਕੀਰਾਂ ਦੀ ਆ ਨਾ, ਕਿਉਂਕਿ ਕਹਿੰਦੇ ਆ ਨਾ ਜੀ, ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਇਸ ਕਰਕੇ ਵੇਖੋ, ਜੇ ਅਸੀਂ ਉਹਨਾਂ ਦੇ ਬਾਲਾਂਗੇ ਨਾ, ਉਹ ਸਾਡੇ ਘਰ ਦੇ ਦੀਵੇ ਜਗਾ ਕੇ ਰੱਖਣਗੇ। ਇਸ ਕਰਕੇ ਮੈਂ ਚਾਹੁੰਦਾ ਹਾਂ, ਸਾਰੇ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡਾ ਸਾਥ ਦਿੱਤਾ ਜਾਵੇ ਔਰ ਵੱਧ ਤੋਂ ਵੱਧ ਇਸ ਦਰਗਾਹ ਦਾ ਕੰਮ ਕੀਤਾ ਜਾਵੇ। ਜਿਹਦੇ ਮਤਲਬ ਕਿ ਕੋਈ ਵੀ ਹੋਰ ਵੀ ਕੰਮ ਰਹਿ ਗਿਆ, ਉਹ ਸਾਰਾ ਮਤਲਬ ਕਿ ਅਸੀਂ ਰਲ ਮਿਲ ਕੇ ਕਰਾਂਗੇ ਪਰਿਵਾਰ ਦੇ ਔਰ ਨਗਰ ਦੇ ਸਹਿਯੋਗ ਦੇ ਨਾਲ। ਜੋ ਵੀ ਗੁਮਾਨਪੁਰਾ, ਬਾਸਿਰਕੇ, ਭੈਣੀ, ਬੱਗੇਵਾਲੀ ਉਹ ਔਰ ਸਾਡੇ ਇਲਾਕੇ ਦੇ ਜੋ ਐਮ ਐਲ ਏ ਸਾਹਿਬ ਨੇ ਡਾਕਟਰ ਜਸਬੀਰ ਸਿੰਘ, ਉਹਨਾਂ ਕੋਲ ਵੀ ਮੈਂ ਜਾਵਾਂਗਾ ਔਰ ਇਸ ਦਰਗਾਹ ਵਾਸਤੇ ਜੋ ਵੀ ਆ ਉਹਨਾਂ ਕੋਲ ਗ੍ਰਾਂਟ ਦੀ ਮੰਗ ਕਰਾਂਗੇ ਕਿ ਅਸੀਂ ਇਸੇ ਬਾਬਾ ਜੀ ਦੇ ਦਰਬਾਰ ਤੇ ਕੁਛ ਜੋ ਕੰਮ ਹੋਣ ਵਾਲੇ ਆ ਉਹ ਕਰਾਏ ਜਾਣ। ਜੈਕਾਰਾ ਬਾਬਾ ਮੇਹਰ ਸ਼ਾਹ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੋ ਕਿ ਬਾਬਾ ਭੋਲ ਜੀ ਜੋ ਸੇਵਾ ਕਰ ਰਹੇ ਆ ਔਰ ਮਹੰਤ ਵੀ ਹਨ, ਉਹਨਾਂ ਦੇ ਸਾਡੇ ਵੈਲਫੇਅਰ ਸੁਸਾਇਟੀ ਗੁਮਾਨਪੁਰਾ ਬਾਬਾ ਮੇਹਰ ਸ਼ਾਹ ਦੀ ਜੋ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਕਿਹਾ ਬਹੁਤ ਵਧੀਆ ਵੀ ਬਾਬਾ ਜੀ ਦੀਆਂ ਬਿਲਡਿੰਗਾਂ ਬਣਾਈ ਜਾਣਗੀਆਂ, ਉਹ ਸਾਰੇ ਕਰਾਈ ਜਾਣਗੇ, ਲੰਗਰ ਹਾਲ ਬਾਰੇ ਕਰਾਂਗੇ ਵੀ ਲੰਗਰ ਹਾਲ ਵੀ ਬਣਾਇਆ ਜਾਏ, ਕਿਉਂਕਿ ਇਹਨਾਂ ਨੂੰ ਗੁੰਮਟ ਬਣਾਉਣਾ, ਉਹ ਸਾਰੀਆਂ ਕੱਟੇ ਜਾਣਗੀਆਂ ਬਾਉਂਡਰੀ ਵਾਲ, ਕਿਉਂਕਿ ਇੱਥੇ ਮਾੜੇ ਜਿਹੜੇ ਅਵਾਰਾ ਡੰਗਰ ਆ, ਕੁਝ ਹੋਰ ਆ, ਇੱਥੇ ਬੇਅਦਬੀ ਹੁੰਦੀ ਆ ਤੇ ਬੇਅਦਬੀ ਇੱਕ ਬਹੁਤ ਮਾੜਾ ਹੁੰਦਾ ਧਾਰਮਿਕ ਸਥਾਨ ਦੇ, ਗੁਰੂ ਘਰ ਦੇ ਜਿਹੜੇ ਬੇਅਦਬੀ ਹੁੰਦੀ ਆ ਤੇ ਉਹ ਕਈ ਤਰ੍ਹਾਂ ਅਪਰਾਧਿਕ ਮਾਮਲੇ ਵੀ ਉਹ ਦਰਜ ਹੁੰਦੇ ਆ। ਪਰ ਇਹ ਕਰਕੇ ਇੱਥੇ ਉਹਨੂੰ ਮਰਜ਼ਾਦਾ ਨੂੰ ਕਾਇਮ ਰੱਖਦੇ ਹੋਏ ਇਹਨਾਂ ਨੇ ਆਖਿਆ ਵੀ ਬਾਉਂਡਰੀ ਵਾਲੀ ਕੀਤੀ ਜਾਏਗੀ ਔਰ ਮਹਾਰਾਜ ਦਾ ਗੁੰਮਟ ਵੀ ਸਜਾਇਆ ਜਾਏਗਾ ਔਰ ਲੰਗਰ ਹਾਲ ਦੀ ਜਿਹੜੀ ਉਹਦੇ ਬਾਰੇ ਵੀ ਅਕਸਰ ਕਰਕੇ ਲੰਗਰ ਹਾਲ ਦੀ ਜਿਹੜੀ ਆ ਉਹਦੇ ਬਾਰੇ ਲੰਗਰ ਹਾਲ ਦਾ ਉਹ ਸਾਰੀ ਕੀਤੀ ਜਾਏਗੀ ਲੰਗਰ ਹਾਲ ਦੀ।
ਹਾਂਜੀ ਹਾਂਜੀ, ਲੰਗਰ ਹਾਲ ਦੀ ਉਸਾਰੀ ਵੀ ਕਰਾਂਗੇ। ਪਹਿਲੋਂ ਬਾਬਾ ਜੀ ਦਾ ਜੋ ਦਰਬਾਰ ਆ ਨਾ, ਉਹਦੇ ਵਿੱਚ ਕਾਫੀ ਕੰਮ ਹੋਣ ਵਾਲਾ ਆ। ਜਿਵੇਂ ਬਾਬਾ ਜੀ ਦੇ ਰੋਜੇ ਆ, ਇਹਨਾਂ ਦੇ ਵਿੱਚ ਕੀ ਵਧੀਆ ਕੋਸ਼ਿਸ਼ ਕਰਾਂਗੇ ਕਿ ਸੰਗੇ ਮਲਮਲ ਦਾ ਜੋ ਪੱਥੇ ਆ ਉਹਦੀ ਸੇਵਾ ਕਰਵਾਵਾਂਗੇ। ਔਰ ਉਸ ਤੋਂ ਬਾਅਦ ਟਾਈਲਾਂ ਦੀ ਸੇਵਾ ਆ ਔਰ ਛੱਤ ਦੇ ਉੱਪਰ ਗੁੰਮਟ ਦੀ ਜੋ ਤੁਹਾਨੂੰ ਕਿਹਾ ਉਹ ਕਰਵਾਉਣਾ ਆ। ਉਸ ਤੋਂ ਬਾਅਦ ਚਾਰ ਦੀਵਾਰੀ, ਔਰ ਚਾਰ ਦੀਵਾਰੀ ਦੇ ਵਿੱਚ ਜਿਵੇਂ ਕਿ ਮਤਲਬ ਕਿ ਅੱਜ ਕੱਲ੍ਹ ਚੱਲ ਰਿਹਾ ਹੈ ਕਿ ਆਪਾਂ ਰੁੱਖਾਂ ਦੀ ਜਿਹੜੀ ਸੰਭਾਲ ਆ ਨਾ ਉਹ ਕਰਨੀ ਹੈ, ਉਸ ਕਰਕੇ ਚਾਰ ਚੁਫੇਰੇ ਰੁੱਖ ਵੀ ਲਾਏ ਜਾਣਗੇ। ਤੇ ਇਸ ਕਰਕੇ ਲੰਗਰ ਹਾਲ ਲੰਗਰ ਹਾਲ ਦਾ ਪਹਿਲ ਦੀ ਗੱਲ ਹੈ, ਕਿਉਂਕਿ ਲੰਗਰ ਹਾਲ ਮੈਂ ਆਪਣੇ ਜੋ ਵੀ ਸਰਕਾਰ ਆ ਉਹਨਾਂ ਦੇ ਗਾੜੀ ਵੀ ਬੇਨਤੀ ਕਰਦਾ ਔਰ ਇਲਾਕੇ ਦੇ ਜੋ ਸੂਝਵਾਨ ਸਾਡੇ ਐਮ ਐਲ ਏ ਸਾਹਿਬ ਆ ਉਹਨਾਂ ਗਾੜੀ ਵੀ ਬੇਨਤੀ ਹੈ ਕਿ ਸਾਡਾ ਸਹਿਯੋਗ ਦਿੱਤਾ ਜਾਵੇ ਔਰ ਉਹਦੇ ਵਿੱਚ ਮਤਲਬ ਕਿ ਸਾਰਾ ਚਾਹ ਜੋ ਵੱਧ ਚੜ੍ਹ ਕੇ ਜੋ ਵੀ ਹੈ ਨਾ ਇਹ ਕੰਮ ਕੀਤੇ ਜਾਣ।
ਖੱਟ ਕੇ ਲਿਆਉਂਦੀ ਰੰਗਤ, ਭੰਗੜਾ ਤਾਂ ਸਜਦਾ, ਨੱਚੇ ਬਾਬੇ ਦੀ ਸੰਗਤ।
ਵਾਰੀ ਵਰਸੀ ਕਰਨ ਗਿਆ ਤੇ ਖੜ ਕੇ ਲਿਆਂਦੀ ਮਾਇਆ ਤੇ ਬੰਗੜਾ।